ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ O T T platform ਤੇ ਜਿਹੜੀ ਟੌਪ ਦਸ ਫਿਲਮਾਂ ਚੱਲ ਰਹੀਆਂ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ O T T platforms ਜਿਹੜੇ ਨੇ ਬਹੁਤ ਜ਼ਿਆਦਾ ਦੇਖੇ ਜਾ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ। ਥੀਏਟਰਸ ਦੇ ਵਿੱਚ ਲੋਕ ਬਹੁਤ ਘੱਟ ਪਹੁੰਚ ਰਹੇ ਨੇ, ਬਟ ਲੋਕ ਇਹ ਵੇਟ ਕਰਦੇ ਨੇ ਕਿ ਕਦੋਂ O T T ਤੇ ਫਿਲਮ ਆਏਗੀ ਤੇ ਅਸੀਂ O T T ਤੇ ਹੀ ਦੇਖ ਲਾਂਗੇ। ਬਹੁਤ ਕੈਜੂਅਲ ਹੋ ਚੁੱਕਿਆ ਇਹ ਚੀਜ਼। ਸੋ ਟੌਪ ਦਸ ਜਿਹੜੀਆਂ ਫਿਲਮਾਂ O T T ਤੇ ਚੱਲ ਰਹੀਆਂ ਨੇ, ਤੁਹਾਨੂੰ ਉਹ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਚੱਲ ਰਹੀ ਹੈ ਯਾਰਾਂ ਦਾ ਰੁਤਬਾ, ਜਿਸ ਦੇ ਵਿੱਚ ਤੁਸੀਂ ਅਮ, ਦੇਵ ਖਰੋੜ, ਪ੍ਰਿੰਸ ਕਵਲਜੀਤ ਨੂੰ ਦੇਖੋਗੇ। ਇਸ ਤੋਂ ਇਲਾਵਾ ਚੁਰਾਸੀ ਤੋਂ ਬਾਅਦ ਇਹ ਫਿਲਮ ਵੀ ਜਿਹੜੀ ਹੈ ਟ੍ਰੈਂਡ 'ਚ ਚੱਲ ਰਹੀ ਹੈ। ਗੈਂਗਲੈਂਡ ਫਿਲਮ ਜਿਹੜੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਨੰਬਰ ਤਿੰਨ ਤੇ ਚੱਲ ਰਹੀ ਹੈ। ਚੱਲ ਮੇਰਾ ਪੁੱਤ ਦੋ, ਅ, ਸਿਮੀ ਔਰ ਅਮਰਿੰਦਰ ਦੀ ਫਿਲਮ ਹੈ। ਇਸ ਤੋਂ ਇਲਾਵਾ ਮਿੱਤਰਾਂ ਦਾ ਚੱਲਿਆ ਟਰੱਕ, ਇਹ ਵੀ ਆਪਣਾ ਫਿਲਮ ਜਿਹੜੀ ਹੈ ਟੌਪ ਪੰਜ ਤੇ ਚੱਲ ਰਹੀ ਹੈ ਔਰ ਟੌਪ ਦਸ ਦੇ ਲਿਸਟ ਦੇ ਵਿੱਚ ਹੈ। ਜੋੜੀ ਫਿਲਮ ਨਿਮਰਤ ਔਰ ਦਿਲਜੀਤ ਦੀ, ਮਝੈਲ ਫਿਲਮ, ਇਸ ਦੇ ਵਿੱਚ ਫਿਰ ਤੋਂ ਦੇਵ ਖਰੋੜ ਦੀ ਫਿਲਮ, gandhi3 ਫਿਰ ਤੋਂ ਦੇਵ ਖਰੋੜ ਦੀ ਫਿਲਮ, ਸ਼ਿਕਾਰੀ ਫਿਲਮ ਜਿਸ ਦੇ ਵਿੱਚ ਤੁਹਾਨੂੰ ਗੁੱਗੂ ਗਿੱਲ ਜੀ ਨਜ਼ਰ ਆਉਣਗੇ ਲੀਡ ਤੇ, and yes, last but not the least, six each, ਇਹ ਫਿਲਮ ਵੀ ਤੁਸੀਂ ਦੇਖ ਸਕਦੇ ਹੋ। ਸਿਕਸ ਈਚ ਦੀ ਸਟੋਰੀ ਬਹੁਤ ਸੋਹਣੀ ਹੈ। ਬਾਹਰ ਜਾ ਕੇ ਅ, ਜਿਹੜੀਆਂ ਕੁੜੀਆਂ ਨੇ ਕਿਸ ਤਰ੍ਹਾਂ ਪਿੱਛੋਂ ਫੈਮਲੀਜ਼ ਨੂੰ ਜਾਂ ਫਿਰ ਜਿਨ੍ਹਾਂ ਨਾਲ ਵਿਆਹ ਕਰਕੇ ਜਾਂਦੀਆਂ ਨੇ, ਉਹਨਾਂ ਨਾਲ ਕਿੱਦਾਂ ਧੋਖਾ ਕਰਦੀਆਂ ਨੇ, ਫਿਲਮ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਦਰਸਾ ਕੇ ਦਿਖਾਏਗੀ ਸਿਕਸ ਈਚ ਕਿ ਇਹਦੇ ਵਿੱਚ ਕੀ ਕੁਝ ਖਾਸ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਇਹਨਾਂ ਫਿਲਮਾਂ ਦੀ ਤੇ ਫਿਲਮਾਂ ਜਿਹੜੀਆਂ ਨੇ ਅ, ਸਭ ਤੋਂ ਜ਼ਿਆਦਾ ਦੇਖੀਆਂ ਜਾਣ ਵਾਲੀਆਂ ਫਿਲਮਾਂ ਨੇ O T T platform Chaupal ਤੇ। ਤੇ ਅਗਰ ਤੁਸੀਂ ਵੀ O T T platforms ਦੇਖ ਰਹੇ ਹੋ ਤਾਂ ਤੁਹਾਨੂੰ ਅਸੀਂ ਹਮੇਸ਼ਾ ਦੱਸਦੇ ਹਾਂ ਜਿਹੜੀ ਜਿਹੜੀਆਂ ਫਿਲਮਾਂ ਬੈਸਟ ਦੇ ਵਿੱਚ ਚੱਲ ਰਹੀਆਂ ਨੇ, ਟੌਪ ਤੇ ਚੱਲ ਰਹੀਆਂ ਨੇ ਜਾਂ ਫਿਰ ਮੋਸਟ ਜਿਹੜੀਆਂ ਮੋਸਟ ਆਫ the time ਦੇਖੀਆਂ ਜਾ ਰਹੀਆਂ ਨੇ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਅਪਡੇਟ ਦਿੰਦੇ ਹਾਂ ਹਮੇਸ਼ਾ ਹੀ। ਸੋ ਇਹ O T T platform ਤੇ ਟੌਪ ਦਸ ਫਿਲਮਾਂ ਚੱਲ ਰਹੀਆਂ ਨੇ। ਅਗਰ ਤੁਸੀਂ ਪੰਜਾਬੀ ਫਿਲਮਾਂ ਦੇਖਣ ਦੇ ਸ਼ੌਕੀਨ ਹੋ ਔਰ ਪੰਜਾਬੀ O T T platforms ਤੇ ਅਗਰ ਤੁਸੀਂ ਦੇਖਦੇ ਹੋ ਤਾਂ ਤੁਸੀਂ ਫ੍ਰੀ ਆਫ ਕਾਸਟ ਇਹਨਾਂ ਫਿਲਮਾਂ ਨੂੰ ਦੇਖ ਸਕਦੇ ਹੋ। ਬਹੁਤ ਅ, ਘੱਟ ਇਹੋ ਜਿਹੀਆਂ ਫਿਲਮਾਂ ਨੇ ਜਿਨ੍ਹਾਂ ਨੂੰ ਤੁਹਾਨੂੰ ਸਬਸਕ੍ਰਾਈਬ ਕਰਨਾ ਪਊ ਜਾਂ ਸਬਸਕ੍ਰਿਪਸ਼ਨ ਲੈਣੀ ਪਊਗੀ ਫਿਲਮਾਂ ਦੇਖਣ ਦੇ ਲਈ। ਲੇਕਿਨ ਇਸ ਸਮੇਂ ਅ, ਦੇਵ ਖਰੋੜ ਨੂੰ ਦੇਵ ਖਰੋੜ ਦੀਆਂ ਫਿਲਮਾਂ ਜਿਹੜੀਆਂ ਨੇ, ਅ, ਤਿੰਨ ਤੋਂ ਚਾਰ ਫਿਲਮਾਂ ਜਿਹੜੀਆਂ ਨੇ ਟੌਪ ਦਸ ਦੇ ਵਿੱਚ ਚੱਲ ਰਹੀਆਂ ਨੇ। ਅਗਰ ਤੁਸੀਂ O T T platform ਖੋਲ੍ਹਦੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਦੇਵ ਖਰੋੜ ਦੀਆਂ ਫਿਲਮਾਂ ਹੀ ਨਜ਼ਰ ਆਉਣਗੀਆਂ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਐਕਸ਼ਨ ਹੈ ਉਹ ਦੇਵ ਖਰੋੜ, ਜੈ ਰੰਧਾਵਾ ਤੋਂ ਇਲਾਵਾ ਹੋਰ ਅ, ਬਹੁਤ ਘੱਟ ਲੋਕਾਂ ਨੂੰ ਅਸੀਂ ਦੇਖਿਆ ਆਰਟਿਸਟਾਂ ਨੂੰ ਐਕਸ਼ਨ ਕਰਦੇ ਆ। ਸੋ ਐਕਸ਼ਨ ਕਿੰਗ ਨੇ। ਸੋ ਦੇਵ ਖਰੋੜ ਜਿਹੜੇ ਨੇ, ਉਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਇਸ ਸਮੇਂ ਟ੍ਰੈਂਡ 'ਚ ਚੱਲ ਰਹੀਆਂ ਨੇ O T T platform ਤੇ। ਅਗਰ ਤੁਸੀਂ ਵੀ ਦੇਵ ਦੇ ਫੈਨ ਹੋ ਜਾਂ ਫਿਰ ਪੰਜਾਬੀ ਫਿਲਮਾਂ ਦੇ ਸ਼ੌਕੀਨ ਹੋ ਤਾਂ ਇਹ ਦਸ ਫਿਲਮਾਂ ਤੁਸੀਂ ਡੈਫੀਨੇਟਲੀ ਆਪਣੇ ਘਰੇ ਬੈਠ ਕੇ ਦੇਖ ਸਕਦੇ ਹੋ। ਦੋ ਦੋ ਘੰਟੇ ਕੁਛ ਕੁਛ ਮਿੰਟ ਦੀਆਂ ਫਿਲਮਸ ਨੇ ਔਰ ਅਗਰ ਥੀਏਟਰ ਜਾਣ 'ਚ ਨਹੀਂ ਇੰਟਰਸਟਡ ਹੋ ਤੁਸੀਂ ਔਰ ਪੁਰਾਣੀਆਂ ਫਿਲਮਾਂ ਕਿਤੇ ਮਿਸ ਹੋਈਆਂ ਨੇ ਤਾਂ ਤੁਸੀਂ ਇਹ ਫਿਲਮਾਂ ਦੇਖ ਸਕਦੇ ਹੋ ਘਰੇ ਬੈਠ ਕੇ ਆਰਾਮ ਨਾਲ।